ਪਿਛਲੇ ਦਿਨੀਂ ਬਠਿੰਡਾ ਦੇ ਪਿੰਡ ਰਾਇਕੇ ਕਲਾਂ ਵਿਖੇ ਪਸ਼ੂਆਂ ਦੇ ਵਿੱਚ ਆਈ ਬਿਮਾਰੀ ਦੇ ਕਾਰਨ ਕਾਫੀ ਸਾਰੇ ਪਸ਼ੂਆਂ ਦੀ ਹੋ ਗਈ ਸੀ ਮੌਤ। ਅੱਜ ਐਤਵਾਰ ਨੂੰ 4 ਵਜੇ ਦੇ ਲਗਭਗ ਪੰਜਾਬ ਦੇ ਖੇਤੀਬਾੜੀ ਮੰਤਰੀ ਬਠਿੰਡਾ ਦੇ ਡਿਪਟੀ ਕਮਿਸ਼ਨਰ ਨੂੰ ਲੈ ਕੇ ਉੱਥੇ ਪਹੁੰਚੇ ਤੇ ਉੱਥੇ ਉਹਨਾਂ ਵੱਲੋਂ ਇਹਨਾਂ ਲੋਕਾਂ ਦੇ ਨਾਲ ਕੀਤੀ ਵੀ ਗਈ ਗੱਲਬਾਤ। ਇਸ ਮੌਕੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਨੇ ਬੋਲਦਿਆਂ ਕਿਹਾ ਕਿ ਜਿਹੜੇ ਪਸ਼ੂਆਂ ਦੀ ਮੌਤ ਹੋ ਚੁੱਕੀ ਹੈ, ਅਸੀਂ ਉਹਨਾਂ ਨੂੰ ਇੱਥੇ ਦੱਬਣ ਦੇ ਲਈ ਵੀ ਇਹਨਾਂ ਨੂੰ ਅਪੀਲ ਕੀਤੀ ਗਈ ਹੈ ਕਿ ਕਿਤੇ ਦੂਰ ਦੱਬਿਆ ਜਾਵੇ ਤੇ ਨਾਲ ਨਾਲ ਇਹ ਵੀ ਇਹਨਾਂ ਨੂੰ ਅਪੀਲ ਕੀਤੀ ਹੈ ਕਿ ਜਿਹੜੇ ਪਸ਼ੂ ਹੁਣ ਬਿਮਾਰ ਚੱਲ ਰਹੇ ਹਨ, ਉਹਨਾਂ ਨੂੰ ਕਿਤੇ ਆਪਣਾ ਅਲੱਗ ਰੱਖਿਆ ਜਾਵੇ ਤੇ ਉਹਨਾਂ ਪਸ਼ੂਆਂ ਦੇ ਥੱਲੇ ਪਰਾਲੀ ਜ਼ਰੂਰ ਵਿਛਾ ਦਿੱਤੀ ਜਾਵੇ ਤਾਂ ਜੋ ਉਹਨਾਂ ਪਸ਼ੂਆਂ ਨੂੰ ਨਿੱਘ ਆ ਸਕੇ ਅਤੇ ਉਹਨਾਂ ਦੇ ਮੁਆਵਜ਼ੇ ਦੇ ਲਈ ਵੀ ਉਹ ਸਰਕਾਰ ਨੂੰ ਇਸ ਸੰਬੰਧੀ ਲਿਖ ਕੇ ਭੇਜਣਗੇ। ਦੇਖ ਲਓ ਤਸਵੀਰਾਂ ਬਠਿੰਡਾ ਦੇ ਪਿੰਡ ਰਾਇਕੇ ਕਲਾਂ ਦੀਆਂ, ਜਿੱਥੇ ਪਸ਼ੂਆਂ ਦੀ ਆਪਣਾ ਪਿਛਲੇ ਦਿਨੀਂ ਬਿਮਾਰੀ ਦੇ ਕਾਰਨ ਮੌਤ ਹੋ ਚੁੱਕੀ ਸੀ। ਉੱਥੇ ਕਿਸਾਨਾਂ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਪਹੁੰਚੇ ਹੋਏ ਹਨ।
ਇਸ ਪਿੰਡ ਵਿੱਚ ਵੀ ਆਪਾਂ ਇਹਨਾਂ ਨੂੰ ਬਿਲਕੁਲ ਸਾਫ਼ ਤੌਰ ਤੇ ਕਿਹਾ ਹੈਗਾ ਕਿ ਇੱਥੇ ਦਾ ਜਾਨਵਰ ਜਿਹੜਾ ਹੈਗਾ ਬਾਹਰ ਨਹੀਂ ਆਉਣਾ ਚਾਹੀਦਾ ਤੇ ਬਾਹਰ ਵਾਲੇ ਜਾਨਵਰ ਨੂੰ ਇੱਥੇ ਨਹੀਂ ਆਉਣ ਦੇਣਾ ਤੇ ਆਪਸ ਵਿੱਚ ਵੀ ਜਾਨਵਰਾਂ ਨੂੰ ਜਿੰਨਾ ਆਪਾਂ ਕਰ ਸਕਦੇ ਹਾਂ ਉਹਨਾਂ ਨੂੰ ਕੁਆਰੰਟੀਨ ਕਰੀਏ, ਉਹਨਾਂ ਨੂੰ ਇੱਕ ਦੂਸਰੇ ਦੇ ਨਾਲ ਮਿਕਸ ਨਾ ਹੋਣ ਦਈਏ। ਤੇ ਇਹਨਾਂ ਨੂੰ ਹੋਰ ਵੀ ਜਿਹੜੇ ਕਿ ਆਪਾਂ ਨਾਈਟ੍ਰੇਟ ਰਿਚ ਜਿਹੜਾ ਪਾਊਡਰ ਹੁੰਦੇ ਨੇ, ਉਹਨਾਂ ਨੂੰ ਉਹ ਵੀ ਬੰਦ ਕਰਨ ਦੇ ਲਈ ਕਿਹਾ ਹੈਗਾ। ਨੀਚੇ ਜਿਹੜਾ ਜਾਨਵਰ ਰਹਿੰਦੇ ਨੇ ਸ਼ੈੱਡ ਵਿੱਚ, ਤੇ ਉਹਦੇ ਨੀਚੇ ਪਰਾਲੀ ਦਾ ਜਿਹੜਾ ਹੈਗਾ ਉਹ ਤੁਸੀਂ ਕਰ ਲਓ ਤਾਂ ਜੋ ਉਹਦੀ ਠੰਡ ਜਿਹੜੀ ਹੈਗੀ ਉਹ ਤੋਂ ਵੀ ਆਪਾਂ ਕਾਬੂ ਕਰ ਪਾਈਏ। ਤੇ ਵੱਖ-ਵੱਖ ਇਹਨਾਂ ਨੂੰ ਸੁਜੈਸ਼ਨਸ ਦਿੱਤੀਆਂ ਨੇ ਤੇ ਪਿੰਡ ਵਾਲੇ ਉਹਨੂੰ ਮੰਨ ਵੀ ਰਹੇ ਨੇ। ਤੇ ਅੱਜ ਸਿਰਫ ਤਿੰਨ ਡੈਥਸ ਹੋਈਆਂ ਨੇ, ਤਾਂ ਆਪਾਂ ਉਮੀਦ ਇਹ ਕਰ ਰਹੇ ਕਿ ਇੱਕ ਦੋ ਦਿਨਾਂ ਵਿੱਚ ਇਹਦੇ ਵੀ ਜਿਹੜਾ ਹੈਗਾ ਉਹ ਕਾਬੂ ਆ ਜਾਏਗਾ, ਤਾਂ ਉਹਦੇ ਬਾਅਦ ਫਿਰ ਬਾਕੀ
ਜਿਹੜਾ ਮੁਆਵਜ਼ਾ ਵਗੈਰਾ।
ਹਾਂਜੀ।
ਉਹ ਤੋਂ ਬਾਅਦ। ਠੀਕ।
ਕੰਮ ਕਰਨ ਵਾਲਾ ਹੈ। ਉਸੇ ਦਿਨ ਹੀ ਫਿਰ ਮੈਂ ਡਾਇਰੈਕਟਰ ਸਾਹਿਬ ਨੂੰ ਕਿਹਾ ਵੀ ਸਾਡਾ ਰਾਇਕੇ ਪਿੰਡ ਹੈ ਤੇ ਇੱਕ ਇਹਨਾਂ ਨੇ ਦੱਸਿਆ ਮੈਨੂੰ ਨਹੀਂ, ਇੱਕ ਜੀ ਸੂਚ ਪਿੰਡ ਦਾ ਵੀ ਆ ਗਿਆ ਤੇ ਮੈਂ ਇੱਥੋਂ ਚੱਲ ਪਿਆ ਤੇ ਮੈਂ ਜਾ ਕੇ ਲੈਣਾ ਪਤਾ। ਉਹਨਾਂ ਨੇ ਫਿਰ ਉੱਥੇ ਜਾ ਕੇ, ਉੱਥੇ ਚਲੋ ਵਾਹਿਗੁਰੂ ਦੀ ਕਿਰਪਾ, ਉੱਥੇ ਬਚਤ ਹੋ ਰਹੀ ਹੈ ਤੇ ਹੋ ਗਈ। ਇੱਥੇ ਫਿਰ ਉਸ ਦਿਨ ਤੋਂ ਹੀ ਇਹਨਾਂ ਨੂੰ ਕਿਹਾ ਸੀਗਾ ਵੀ ਤੁਸੀਂ ਚਾਹੇ ਦਿਨ ਰਾਤ ਡਾਕਟਰ ਆ, ਡਾਕਟਰਾਂ ਦੇ ਨਾਮ ਵੀ ਲਿਖੇ ਨੇ, ਚਮਨਦੀਪ ਕੌਰ ਤੇ ਅਮਿਤ ਜਿੰਦਲ ਜਿਹੜੇ ਇੱਥੇ ਦਿਨ ਰਾਤ ਰਹਿੰਦੇ ਆ, ਔਰ ਦੂਸਰੇ ਵੀ ਜਿਵੇਂ ਜਿਵੇਂ ਕਿਸੇ ਦਵਾਈ ਦੀ ਕਿਸੇ ਦੀ ਲੋੜ, ਕਿਉਂਕਿ ਅਸੀਂ ਤਾਂ ਥੋੜਾ ਜਿਹੜਾ ਪ੍ਰਬੰਧ ਕਰਨਾ ਮੇਰਾ ਫਰਜ਼ ਆ, ਉੱਥੇ ਕੋਈ ਕਿਸੇ ਗੱਲ ਦੀ ਢਿੱਲ ਨਹੀਂ ਰੱਖੀ ਗਈ। ਬਿਮਾਰੀ ਵੀ ਮੇਰਾ ਖਿਆਲ ਨਵੇਂ ਰੂਪ ਵਿੱਚ ਆਈ ਹੈ, ਪਹਿਲਾਂ ਨਹੀਂ ਇਹ ਵੇਖੀ ਗਈ ਸੀ। ਤੇ ਦੂਜੀ ਜਿਹੜੀ ਵੈਕਸੀਨੇਸ਼ਨ ਦੀ ਗੱਲ ਹੈ, ਅਸੀਂ ਵੇਖੋ ਤੁਸੀਂ ਕਿਰਪਾ ਕੀਤੀ ਹੈ, ਤੁਸੀਂ ਮੈਨੂੰ ਐਮਐਲਏ ਬਣਾ ਲਿਆ, ਇੱਧਰ ਨਾਲਲੇ ਤੁਹਾਡੇ ਨਾਲਲਾ ਪਿੰਡ ਸ਼ੁਰੂ ਹੋ ਜਾਂਦਾ ਮੇਰਾ, ਤੇ ਮੈਨੂੰ ਸਰਕਾਰ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਲੈ ਲਿਆ। ਮੈਂ ਤਾਂ ਸਧਾਰਨ ਜਿਹਾ ਬੰਦਾ, ਮੈਂ ਤੁਹਾਡੇ ਚੋਂ ਹੀ ਹੈ, ਤੇ ਮੈਨੂੰ ਇਸ ਗੱਲ ਦਾ ਲੱਗਦਾ ਵੀ ਕਿਸੇ ਨਾਲ ਧੱਕਾ ਕਿਉਂ ਹੋ ਰਿਹਾ, ਕਿਸੇ ਦਾ ਨੁਕਸਾਨ ਕਿਉਂ ਹੋ ਰਿਹਾ। ਤੇ ਮੈਂ ਉਸੇ ਦਿਨ ਤੋਂ ਹੀ ਇਹਦੇ ਤੇ ਇਹਨਾਂ ਨਾਲ ਟੈਲੀਫੋਨ ਤੇ ਵੀ ਗੱਲਬਾਤ ਚੱਲਦੀ ਰਹਿੰਦੀ ਸੀ, ਕਿਉਂਕਿ ਮੇਰਾ ਉਸ ਦਿਨ, ਜਿਹੜੇ ਦਿਨ ਆਏ ਸੀ, ਉਸੇ ਦਿਨ ਹੀ ਮੈਂ ਜਾਣਾ ਸੀ, ਕੋਈ ਮੀਟਿੰਗਾਂ ਸੀ। ਫਿਰ ਤੁਹਾਡੀ ਕਿਰਪਾ, ਮੈਨੂੰ ਸਾਰਾ ਪੰਜਾਬ ਆਸੇ ਪਾਸੇ ਹੋਰ ਵੀ ਜਾਣਾ ਪੈਂਦਾ। ਤੋ ਮੈਂ ਰਾਤ ਹੀ ਇੱਥੇ ਆਇਆ ਸੀ। ਅੱਜ ਤੁਹਾਡੇ ਨਗਰ ਦਾ ਇਹ ਪ੍ਰੋਗਰਾਮ ਬਣਾ, ਥੋੜ੍ਹੀ ਦੁੱਖ ਤਕਲੀਫ ਸੁਣਾਂ। ਇਹ ਬਹੁਤ ਅਫਸੋਸ ਦੀ ਘੜੀ ਹੈ, ਕਿਉਂਕਿ ਬੰਦਾ ਕਈ ਵਾਰੀ ਬੋਲ ਕੇ ਦੱਸ ਦਿੰਦਾ ਵੀ ਮੈਨੂੰ ਆਹ ਬਿਮਾਰੀ ਹੈ ਯਾਰ, ਮੈਨੂੰ ਉੱਥੇ ਲੈ ਚਲੋ, ਮੈਨੂੰ ਠੰਡ ਲੱਗਦੀ ਹੈ, ਮੈਨੂੰ ਆਹ ਖਾਧਾ ਨਹੀਂ ਪਚਦਾ, ਮੈਨੂੰ ਆਹ ਨਹੀਂ। ਪਸ਼ੂ ਸਾਨੂੰ ਦੱਸ ਨਹੀਂ ਸਕਦਾ, ਉਹਨੂੰ ਤਾਂ ਇਹਨਾਂ ਦੀ ਟੀਮ ਆ, ਡਾਕਟਰ ਸਾਹਿਬਾਨ ਹੀ ਦੇਖ ਸਕਦੇ ਆ ਵੀ ਇਹਦੇ 'ਚ ਕੀ ਕੁਛ ਹੈ, ਕੀ ਨਹੀਂ। ਸੋ ਉਸ ਦਿਨ ਤੋਂ ਤੁਹਾਡੀ ਸੇਵਾ ਵਿੱਚ ਲੱਗੇ ਆ। ਹੋਰ ਵੀ ਕੋਸ਼ਿਸ਼ ਆ, ਜੇ ਕੋਈ ਇਹੋ ਜਿਹੀ ਗੱਲ ਹੋਵੇ। ਮੈਂ ਤੁਹਾਨੂੰ ਇਹ ਬੇਨਤੀ ਕਰਦਾ ਸੀ ਕਿ ਪਹਿਲਾਂ ਐਤਕੀਂ ਸਾਰਿਆਂ ਨਾਲੋਂ ਪਹਿਲਾਂ ਇੰਤਜ਼ਾਮ ਕੀਤਾ ਸੀ 77,000 ਵੈਕਸੀਨੇਸ਼ਨ ਦਾ।
70 ਲੱਖ।
70 ਲੱਖ, ਹਾਂ, 70 ਲੱਖ ਦਾ ਜੀ, 70,000 ਤਾਂ ਥੋੜ੍ਹਾ ਜਿਹਾ ਹੋ ਜਾਂਦਾ, ਕੁਛ ਪਿੰਡਾਂ 'ਚ ਹੀ ਹੋ ਜੂ ਲਾ ਲਓ। ਅਸੀਂ ਭੇਜਤੀ, ਅਸੀਂ ਕਿਹਾ ਲਾਤੀ, ਇਹਨਾਂ ਲੋਕਾਂ ਨੇ ਰਿਪੋਰਟਾਂ ਸਾਨੂੰ ਭੇਜਤੀਆਂ ਜੀ, ਸਭ ਕੁਝ ਹੋਇਆ। ਪਰ ਜਦੋਂ ਅਸੀਂ ਇਹ ਕੀਤਾ।